ਇਹ ਪੰਖਲੇ ਸੇਵਾ ਬਖਸ਼ੀ ਹੈ ਔਰ ਅਕਾਲ ਪੁਰਖ ਦੇ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਆਪਣੀ ਰਹਿਮਤ ਦੇ ਨਾਲ ਇਸੇਵਾ ਜਿਹੜੀ ਹੈ ਉਹ ਆਪ ਲਵੇ ਜੋ ਪੰਖਲੇ ਸੇਵਾ ਲਈ ਹੈ ਉਹਨੂੰ ਨਿਭਾਉਣ ਦਾ ਚਾਹੇ ਮੈਂ ਚੰਦ ਬਾਲ ਰਸਤੇ ਖੱਲੇ ਯਾਰ ਤਾ ਨਾ ਕਰ ਆਹ ਬਾਈ ਪਰਮੀਆਂ ਮਿਸਕਟਾ ਦੋ। ਯਾਰ ਹਰ ਤੁਸੀਂ ਨਾ ਬੋਲੀ ਬੋਲੀ। ਜਿਹੜਾ ਪੰਥ ਨੇ ਸੇਵਾ ਲਈ ਹੈ ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ ਆਕਾਲ ਪੁਰਖ ਦਾ ਸਮੁੱਚੇ ਪੰਥ ਦਾ ਡੈਲੀਗੇਟਸ ਦਾ ਲੀਡਰਸ਼ਿਪ ਦਾ ਸਾਰਿਆਂ ਦਾ ਦਿਲ ਦੇਆਂ ਘਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਫਰੋਟੀ ਕੀ ਹੈ ਜੀ? ਫਰੋਟੀ ਪੰਜਾਬ ਤੇ ਪੰਥ ਸਿਕਾਪਾ ਹੁਣ ਸੁਪੀਤਨ ਬਾਦਲ ਨੂੰ ਕੀ ਸਨੇਹਾ ਦੇਣਾ ਚਾਹੀਦੇ ਹੋ ਕਿਉਂਕਿ ਪੰਥ ਤੁਹਾਡੇ ਨਾਲ ਆ ਅਕਾਲੀ ਦਲ ਨਵਾਂ ਇਥੇ ਆਜ਼ਾਦ ਹੋ ਚੁੱਕਾ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਕਿਹਾ ਗਿਆ ਅਕਾਲਤਰ ਸਾਹਿਬ ਦੀ ਉਹਨਾਂ ਨੂੰ ਇਹੋ ਹੀ ਸਨੇਹਾ ਹੈ ਕਿ ਹੁਣ ਆਪਦਾ ਅੰਮ੍ਰਿਤ ਲਾ ਛੱਡੋ ਆਪਦਾ ਚੁੱਲਾ ਛੱਡੋ ਤੇ ਇਹ ਪੰਥ ਦਾ ਚੁੱਲਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ ਜਿੰਨਾਂ ਵੱਡੇ ਮਸਲੇ ਨੇ ਸਰ ਕੋ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ ਲੈਂਡ ਪੁਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ ਸੀਆਈਐਸਐਫ ਲੱਗੀ ਉੱਤੇ ਹੋਰ ਕਈ ਮਸਲੇ ਨੇ ਪ੍ਰਵਾਸੀ ਅਪਲਾਈਨ ਕਰ ਰਹੇ ਨੇ ਪੰਜਾਬ ਦੀਆਂ ਜ਼ਮੀਨਾਂ ਹੜਪੀਆਂ ਜਾ ਰਹੀਆਂ ਨੇ ਕਿਵੇਂ ਦੇਖ ਰਹੇ ਹੋ ਕਿਹੜੇ ਕਿਹੜੇ ਮੁੱਦਿਆਂ ਤੇ ਪਹੁੰਚੇ ਨੇ ਇਹ ਸਾਰੇ ਅੱਜ ਜਿਹੜੇ ਦੇ ਜਿਹੜੇ ਮਸਲੇ ਤੁਸੀਂ ਗੜਾਏ ਨੇ ਇਹ ਸਾਰੇ ਮਸਲੇ ਜਿਹੜੇ ਨੇ ਉੱਤੇ ਅਜੰਡੇ 'ਚ ਪਾਏ ਗਏ ਨੇ ਔਰ ਡੈਲੀਗੇਟ ਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ ਸਿੱਖ ਸਾਹਿਬ ਇਸ ਅਕਾਲੀ ਦਲ ਦਾ ਪੂਰਾ ਨਾਂ ਕੀ ਹੋਵੇਗਾ ਸ਼ਰਮਣੀਆਂ ਅਕਾਲੀ ਦਲ ਇਹ ਰਜਿਸਟ੍ਰੇਸ਼ਨ ਕਰਾਉਂਗੇ ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹਾਂ ਤੁਸੀਂ ਇਸ ਤੋਂ ਬਾਅਦ ਕੋ ਅਸੀਂ ਹਰ ਸੰਭਵ ਯ ਪੰਥ ਦੀ ਕਚਹਿਰੀ 'ਚ ਵੀ ਜਾਵਾਂਗੇ ਕੌਮ ਦੀ ਕਚਹਿਰੀ 'ਚ ਵੀ ਜਾਵਾਂਗੇ ਪੰਜਾਬੀਆਂ ਦੀ ਕਚਹਿਰੀ 'ਚ ਜਾਣਾ ਪਾਉ ਜਾਵਾਂਗੇ ਔਰ ਹੋਰ ਕਿਸੇ ਕੋਰਟ ਦੀ ਕਚਹਿਰੀ ਜਾਣ ਦੀ ਲੋੜ ਪਊ ਦੇਖਾਂਗੇ ਸਰਦਾਰ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੀ ਪੰਚ ਮੈਂਬਰ ਕਮੇਟੀ ਹੈ ਇਹ ਕੋਈ ਸਿਆਸੀ ਲਾਹਾ ਲੈ ਰਹੀ ਹੈ ਤੁਸੀਂ ਜਿਵੇਂ ਦੇਖ ਰਹੇ ਹੋ ਤੁਸੀਂ ਕੋ ਦੋਸਤੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ ਤੁਸੀਂ ਪੰਥ ਸਿੰਘ ਸਾਹਿਬਾਨ ਦੇ ਵਿੱਚ ਮੌਜੂਦ ਸੀਗੇ ਕਿਵੇਂ ਦੇਖ ਰਹੇ ਹੋ ਪੰਚ ਮੈਂਬਰ ਕਮੇਟੀ ਸਰਪ੍ਰਸਤੀ ਨਹੀਂ ਕਮੇਟੀ ਪੰਚ ਮੈਂਬਰ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ ਉਹਨਾਂ ਨੇ ਤਾਂ ਸ਼੍ਰੀ ਅਕਾਲ ਅਕਾਦੀਮ ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ ਇਸ ਕਰਕੇ ਉਹ ਸਰਪ੍ਰੋ ਹੋ ਗਈ। ਸੰਸਦ ਚੋਣਾ ਨਹੀਂ ਹੋ ਰਹੀ ਐ ਜੀ ਪੀਸੀ ਤੇ ਬਹੁਤ ਸਮੇਂ ਤੋਂ ਪੈਂਡਿੰਗ ਐ। ਇਹ ਕੀ ਕਹਿਣਾ ਚਾਹੁੰਦੇ ਨੇ ਇਹ ਇਹ ਕੇਂਦਰ ਸਰਕਾਰ ਦੀ ਬਦਨੀਤੀ ਐ ਜਿਹੜੀ ਉਹ ਚੋਣਾ ਨਹੀਂ ਹੋ ਰਹੀ ਜੀ। ਔਰ ਲੱਗਦਾ ਹੈ ਕਿ ਜਿਹੜੀ ਕਾਗਜ਼ ਤੇ ਰਿਹਾ ਉਹਦੇ ਨਾਲ ਕੇਂਦਰ ਸਰਕਾਰ ਰਲਈ ਹੋਈ ਐ। ਅਸੀਂ ਯਤਨ ਕਰਾਂਗੇ ਜੀ। ਸਰਕਾਰਾਂ ਤੇ ਦਬਾਅ ਪਾਵਾਂਗੇ ਔਰ ਪੂਰਾ ਸੰਸਦ ਕੋਈ ਚੈਲੰਜ ਨਹੀਂ ਐ। ਭਾਈ ਸਾਹਿਬ 2023 ਚ 2023 ਚ ਬਹੁਤ ਸਾਰੇ ਪਿੰਡਾਂ ਦੀ ਪੈਕੀ ਮਾਲਵੇਜ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਇੱਕਰੀ ਪੈਰੇ ਲਾਈ ਸੀ ਪੰਜਾਬ ਪੁਲਿਸ ਨੇ ਆਪ ਮਾਰੇ ਹੋ ਕੇ ਉਹ ਜਥੇ ਚਕਾਏ ਉਹ ਪੈਰੇ ਹਟਾਤੇ ਆਪਣਾ ਜਿਹੜਾ ਆਪਣੇ ਹੁਣ ਜਿਹੜੇ ਸ਼ਰਮਨੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਭਾਈ ਕੋਈ ਇਤਰੀਆਂ ਟੀਮਾਂ ਪਾਰਟੀ ਵੱਲੋਂ ਬਣਨੀ ਜਾਂ ਜਥੇ ਨੂੰ ਨਸ਼ਿਆਂ ਨੂੰ ਰੋਕ ਲਾਉਣ ਲਈ ਸਰਕਾਰਾਂ ਜਿਹੜੀਆਂ ਨੇ ਪਿਛਲੀਆਂ ਰਹੀਆਂ ਨੇ ਉਹਨਾਂ ਦਾ ਰੋਲ ਦੇ ਬਾਰੇ ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਡਰਗ ਮਾਫੀਏ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ ਉਈ ਲੈਂਡ ਮਾਫੀਆ ਨੂੰ ਸਰਪ੍ਰਸਤੀਆਂ ਦੇ ਰਹੀ ਹੈ ਸਰਕਾਰ ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ ਇਹ ਸਰਮਾਇਦਾਰੀ ਦੀ ਜਗੜਨ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ ਆਮ ਲੋਕਾਂ ਦੀ ਪਾਰਟੀ ਹੈ ਇਹ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਤੇ ਪੰਥ ਨੂੰ ਬਚਾਉਣ ਦੀ ਟੀਮਾਂ ਬਣੀਆਂ ਪੰਥਾਂ ਬਣੀਆਂ ਨਵੇਂ ਕੋਈ ਕਮੇਟੀਆਂ ਟੀਮਾਂ ਸਭ ਇੰਫੀਰੈਂਸ ਕਰਿਓ ਕਰਤਾ ਦਾ ਸਭ ਇੰਫੀਰੈਂਸ ਕਰਿਓ ਕਿੰਨੇ ਡੈਲੀਗੇਟਸ ਨੇ ਤੁਮੋਂ ਤੁਮੇ ਤਕਰੀਬਨ ਥੋੜਾ ਜਿਹਾ ਅੰਕੜਾ ਦੱਸੋ ਕਿੰਨੇ ਡੈਲੀਗੇਟਸ ਨੇ ਬਣਿਆ ਹੈ 500 ਦੇ ਉੱਪਰ ਕਿ ਡੈਲੀਗੇਟ ਸੀ ਜੀ 500 ਕੋਸ਼ਿਸ਼ ਮੈਂ ਬੰਦੀ ਸਿੰਘ ਅਰੇ ਆ ਨਹੀਂ ਹੋ ਰਹੇ ਟਰੰਕੀ ਦੀ ਜੀ ਨੇ ਮਿਥਲਾਈ ਸੀ ਸਰਕਾਰ ਦੀ ਕੋਸ਼ਿਸ਼ ਕੀਤੀ ਜਦੋਂ ਕਿਸੇ ਨੂੰ ਕੋਈ ਮਾਨ ਆਪਣਾ ਦੋਸਤ ਆਉਂਦਾ ਮਿਲਦਾ ਉਹ ਹਮੇਸ਼ਾ ਹੀ ਸਰਕਾਰ ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਦੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ ਮੈਂ ਸਮਝਦਾ ਹਾਂ ਸਿਆਸਤ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ ਸਿੰਘ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ ਸ਼੍ਰੋਮਣੀ ਕਮੇਟੀ ਨੇ ਹੁਕਮ ਕੀਤਾ ਪਰ ਉਹਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ ਅਕਾਲੀ ਦਲ ਦੀ ਕੀ ਪ੍ਰਾਇੋਰਟੀ ਰਹੇਗੀ ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ ਉਹਨਾਂ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਔਰ ਮਜ਼ਬੂਤ ਕਰਾਂਗੇ ਫਿਰ ਸਾਡੀ ਜਿਹੜੀ ਹੈ ਇਹ ਗੱਲ ਸੁਣੀ ਜਾਏਗੀ ਔਰ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ ਸ਼੍ਰੋਮਣੀ ਕਮੇਟੀ ਨੂੰ 2027 ਦੀ ਕੀ ਤਿਆਰੀ ਹੋਣੀ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਸ਼ ਪਹਿਲੀ ਵਾਰ ਇਸ ਤੇ ਹੱਥ ਹੋਇਆ ਕਿ ਕੋਈ ਗੁਰਮਤਦਾ ਸਮਾਗਮ ਹੈ ਜਿਲਾਸ ਹੋਣ ਜਾ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ ਅਸ ਨੂੰ ਕਿਵੇਂ ਦੇਖ ਰਹੇ ਹੋ ਅਗਲਾ ਜਲਾਸ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਤੇਜ ਸਿੰਘ ਸਮੁੰਦਰੀ ਹਾਲਚ ਕਰਾਂਗੇ ਠੀਕ ਹੈ ਜੀ ਜੀ 2022 ਦੀ ਜਾਰੀ ਹੈ ਪ੍ਰਧਾਨ ਜੀ ਪਹਿਲਾਂ ਹੀ ਇੰਟਰਨੈਸ਼ਨਲ ਜਿਹੜੀ ਹੈ ਧਾਰਮਿਕ ਮਾਮਲਿਆਂ ਦੇ ਉੱਤੇ ਹਮੇਸ਼ਾ ਸਹੀ ਨਿਰਦੇਸ਼ ਕਰਦੀ ਰਹੋ ਬਹੁਤ ਤੁਹਾਡਾ ਜੀ 2029 2022 2022 ਟਾਰਗੇਟ ਫਿਲਹਾਲ ਮਜ਼ਬੂਤ ਕਰਨਾ ਅਜੰਡਾ ਪੰਜਾਬ ਦੇ ਮੁੱਦੇ ਚੱਕੜੇ ਅਜੰਡਾ ਬਾਜ ਦੇ ਹਾਲੋ ਸ੍ਰੀ ਰਾਮ ਜੀ